ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਦੁਖਦਾਈ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਨਗਰ ਰੁੜਕਾ ਕਲਾਂ ਦੇ DSP ਸਰਦਾਰ ਸੁਲੱਖਣ ਸਿੰਘ, ਜੋ ਕਿ ਕੁਝ ਅਰਸਾ ਸਮਾਂ ਪਹਿਲਾਂ ਹੀ ਜਿਹੜਾ ਪਦਉੰਨਤ ਹੋ ਕੇ DSP ਬਣੇ ਸੀ, ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਤੇ ਅਚਾਨਕ ਹੀ ਵਾਪਰੇ ਇਸ ਘਟਨਾਕ੍ਰਮ ਦੇ ਵਿੱਚ ਥੋੜ੍ਹੀ ਜਿਹੀ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਉਹ ਜਿਹੜਾ ਸਾਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਇੱਕ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਨਗਰ ਰੁੜਕਾ ਕਲਾਂ ਵਿਖੇ ਪੱਤੀ ਰਾਵਲਕੀ ਦੇ ਸ਼ਮਸ਼ਾਨ ਘਾਟ ਵਿਖੇ ਜਿਹੜਾ ਉਹ ਕਰ ਦਿੱਤਾ ਗਿਆ। ਇਸ ਮੌਕੇ ਤੇ ਨਗਰ ਰੁੜਕਾ ਕਲਾਂ ਦੇ ਜਿੱਥੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਆ, ਉਹਦੇ ਨਾਲ ਹੀ ਵਿਭਾਗ ਵੱਲੋਂ ਉਹਨਾਂ ਦੇ ਮਹਿਕਮੇ ਵਿੱਚੋਂ ਵੀ ਉੱਚ ਅਧਿਕਾਰੀ ਪਹੁੰਚੇ ਆ, ਜਿਨ੍ਹਾਂ ਨੇ ਉਹਨਾਂ ਦੀ ਆਖਰੀ ਰਸਮਾਂ ਮੌਕੇ ਜਿਹੜਾ ਆ ਉਹਨਾਂ ਨੂੰ ਸਲਾਮੀ ਦੇ ਕੇ ਜਿਹੜੀ ਆ ਅੰਤਿਮ ਵਿਦਾਇਗੀ ਦਿੱਤੀ ਆ। ਇਸ ਮੌਕੇ ਤੇ ਪੁਲਿਸ ਵਿਭਾਗ ਵੱਲੋਂ ਸਰਦਾਰ ਮੁਖਵਿੰਦਰ ਸਿੰਘ ਸੀਨਾ, ADGP ਸੂਬਾ ਸਿੰਘ, commandant Amritsar, SP Harpal Singh, SP Surinder Singh, SP Rupinder Bhatti, DSP Daljit Singh, DSP Sukhpal Singh, DSP Balbir Singh Sandhu ਔਰ DSP Surinderpal, DSP Surinder, Kuljit Singh, AIG, SHO Hardeep Singh, DSP Satish Kumar ਔਰ DSP Rakesh Kumar ਤੋਂ ਇਲਾਵਾ ਵਿਭਾਗ ਦੇ ਹੋਰ ਉੱਚ ਅਧਿਕਾਰੀ ਜਿਹੜੇ ਆ, ਉਹਨਾਂ ਨੂੰ ਜਿਹੜਾ ਆ ਅੰਤਿਮ ਵਿਦਾਈ ਦੇਣ ਪਹੁੰਚੇ ਆ। ਇਸ ਤੋਂ ਇਲਾਵਾ ਨਗਰ ਰੁੜਕਾ ਕਲਾਂ ਦੀ ਜੇਕਰ ਗੱਲ ਕਰਾਂ ਤਾਂ ਇੱਥੇ ਜਿੱਥੇ ਵੱਖ-ਵੱਖ ਸਮਾਜਿਕ ਔਰ ਰਾਜਨੀਤਿਕ ਲੋਕ ਸ਼ਾਮਲ ਹੋਏ ਆ, ਉਹਦੇ ਤੋਂ ਇਲਾਵਾ ਸਾਬਕਾ ਖਿਡਾਰੀ ਜਸਕਰਨ ਸਿੰਘ ਸਾਹਿਬ, ਗੁਰਮੇਲ ਸਿੰਘ ਸੰਧੂ, ਨਰਿੰਦਰ ਕੁਮਾਰ, ਸੰਜੀਵ ਕੁਮਾਰ ਸ਼ਰਮਾ, ਅਨਿਲ ਕੁਮਾਰ ਸ਼ਰਮਾ, ਅਨਵਰ ਅਲੀ, ਸਾਰੇ ਉਹ ਖਿਡਾਰੀ ਲਗਭਗ ਜਿਹੜੇ ਕਿ ਖੇਡਾਂ ਦੀ ਬਦੌਲਤ ਅੱਜ ਵੱਖ-ਵੱਖ ਮੁਕਾਮਾਂ ਤੇ ਪਹੁੰਚ ਕੇ ਜਿੱਥੇ ਵੱਖ-ਵੱਖ ਵਿਭਾਗਾਂ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਆ, ਉਹਨਾਂ ਨੇ ਵੀ ਜਿੱਥੇ ਸਰਦਾਰ ਪਹੁੰਚ ਕੇ ਸਰਦਾਰ ਸੁਲੱਖਣ ਸਿੰਘ ਉਹਨਾਂ ਨੂੰ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਹੈਗੀ ਆ। ਜੇਕਰ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਸਰਦਾਰ ਸੋਹਣ ਸਿੰਘ ਔਰ ਮਾਤਾ ਸੁਰਜੀਤ ਕੌਰ ਦੇ ਇਹ ਜਿਹੜਾ ਪਰਿਵਾਰ ਆ ਤੇ ਇਹਦੇ ਵਿੱਚੋਂ ਉਹਨਾਂ ਦੇ ਤਿੰਨ ਬ੍ਰਦਰ ਸਰਦਾਰ ਬਲਰਾਜ ਸਿੰਘ, ਜੁਝਾਰ ਸਿੰਘ ਸੰਧੂ ਔਰ ਬਲਿਹਾਰ ਸਿੰਘ ਸੰਧੂ, ਇਹ ਤਿੰਨ ਭਰਾ ਆ ਤੇ ਉਹਨਾਂ ਦੀ ਪਤਨੀ ਬੀਬੀ ਨਵਜੋਤ ਕੌਰ, ਬੱਚੇ ਸ਼ੁਲਾਜਾ ਸੰਧੂ ਔਰ ਤਮਨਪ੍ਰੀਤ ਸਿੰਘ ਸੰਧੂ। ਇਹ ਸਾਰੇ ਜਿੱਥੇ ਪਰਿਵਾਰ ਜਿਹੜਾ ਇਸ ਦੁੱਖ ਦੀ ਘੜੀ ਵਿੱਚ ਇਹਦੇ ਨਾਲ ਪੂਰੇ ਨਗਰ ਨੇ, ਇਲਾਕਾ ਨਿਵਾਸੀਆਂ ਨੇ ਔਰ ਪੁਲਿਸ ਵਿਭਾਗ ਔਰ ਵੱਖ-ਵੱਖ ਵਿਭਾਗ ਜਿਹੜੇ ਹੈਗੇ ਆ, ਖੇਡਾਂ ਦੀ ਬਦੌਲਤ ਜਿਹੜੇ ਆ ਖਿਡਾਰੀ ਸੇਵਾਵਾਂ ਵੱਖ-ਵੱਖ ਵਿਭਾਗਾਂ ਵਿੱਚ ਨਿਭਾ ਰਹੇ ਆ, ਉਹਨਾਂ ਨੇ ਜਿਹੜੀਆਂ ਆ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਹੈ। ਸੋ ਆਪਣੇ ਨਗਰ ਵੱਲੋਂ ਅਸੀਂ ਵੀ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਦੇ ਹਾਂ, ਉੱਥੇ ਉਹਨਾਂ ਦੇ ਜਿਹੜੇ ਜਾਣ ਦੇ ਨਾਲ ਜਿਹੜੇ ਸਾਡੇ ਨਗਰ ਨੂੰ ਘਾਟਾ ਪਿਆ, ਕਿਉਂਕਿ ਅਜੇ ਕੁਝ ਅਰਸਾ ਸਮਾਂ ਪਹਿਲਾਂ ਹੀ ਜਿਹੜਾ ਆ ਆਪਾਂ ਉਹਨਾਂ ਦੀ ਜਿਹੜੀ ਖਬਰ ਕੀਤੀ ਸੀਗੀ ਵੀ ਜਦੋਂ ਉਹ ਪਦ ਉੱਨਤ ਹੋ ਕੇ DSP ਬਣੇ ਸੀਗੇ। ਸੋ ਪੂਰੇ ਨਗਰ ਨੇ ਜਿੱਥੇ ਉਹ ਖੁਸ਼ੀਆਂ ਦੇ ਵਿੱਚ ਪਰਿਵਾਰ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਏ ਸੀਗੇ, ਪਰ ਇਹ ਜਿਹੜੀਆਂ ਖੁਸ਼ੀਆਂ ਬਹੁਤਾ ਸਮਾਂ ਨਹੀਂ ਪਰਿਵਾਰ ਨੂੰ ਨਸੀਬ ਹੋਈਆਂ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਬਹੁਤਾ ਦੇਰ ਨਹੀਂ ਜਿਹੜੀਆਂ ਇਹ ਸਾਨੂੰ ਹੋਰ ਮਿਲ ਸਕੀਆਂ ਤੇ ਬਹੁਤ ਹੀ ਜਲਦੀ ਸਾਨੂੰ ਜਿਹੜਾ ਉਸ ਦੀ ਵੀ ਵਿਛੋੜਾ ਦੇ ਗਏ ਆ। ਤੇ ਇਸ ਗਮਗੀਨ ਮਾਹੌਲ ਦੇ ਵਿੱਚ ਜਿੱਥੇ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਇਹ ਜਿਹੜਾ ਘਾਟਾ ਆ ਨਗਰ ਵਾਸਤੇ, ਸਾਡੇ ਪਰਿਵਾਰ ਵਾਸਤੇ ਘਾਟਾ ਨਹੀਂ, ਸਾਡੇ ਨਗਰ ਵਾਸਤੇ, ਪੂਰੇ ਇਲਾਕੇ ਵਾਸਤੇ ਬਹੁਤ ਜ਼ਿਆਦਾ ਵੱਡਾ ਘਾਟਾ ਆ। ਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੱਥੇ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਪੂਰੇ ਰੁੜਕਾ ਕਲਾਂ ਵੱਲੋਂ ਔਰ ਪੂਰੇ ਇਲਾਕਾ ਨਿਵਾਸੀਆਂ ਵੱਲੋਂ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਸਾਡੇ ਨਗਰ ਦੇ ਵਸਿੰਦੇ ਵਸਦੇ ਆ, ਉਹਨਾਂ ਵੱਲੋਂ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਲੱਖਣ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਆਪਣੀ ਸਪੋਰਟਸ ਵੀ ਸ਼ੁਰੂ ਕੀਤੀ, ਇਸ ਮਹਿਕਮੇ 'ਚ ਵੀ ਸ਼ੁਰੂਆਤ ਅਸੀਂ ਕੀਤੀ। ਅੱਜ ਅਸੀਂ ਸਾਰੇ ਜਿਹੜੇ ਉਹਨਾਂ ਦੇ ਨਾਲ 11-12 ਪਲੇਅਰ ਬਠਿੰਡੇ ਭਰਤੀ ਹੋਏ ਸੀ ਇਕੱਠੇ, ਇਕੱਠੇ ਅਸੀਂ 15 ਸਾਲ ਇਕੱਠੇ ਹੀ ਅਸੀਂ ਜੀਵਨ ਬਤੀਤ ਕੀਤਾ। ਉਹ ਸਾਡੇ 'ਚ ਨਹੀਂ ਰਿਹਾ ਜੀ, ਸਾਨੂੰ ਬੜਾ ਦੁੱਖ ਹੈ ਉਹਦੇ 'ਚ। ਅੱਜ ਅਸੀਂ ਉਹਦੇ ਪਰਿਵਾਰ ਦੇ ਨਾਲ ਇਸ ਘੜੀ ਦੇ ਵਿੱਚ ਇਕੱਠੇ ਹੋਏ ਹਾਂ ਜੀ। ਉਹ ਇੱਕ ਬਹੁਤ ਹੀ ਚੰਗਾ ਦੋਸਤ, ਚੰਗਾ ਭਰਾ, ਚੰਗਾ ਪਲੇਅਰ, ਆਪਣੇ ਪਿੰਡ ਦਾ, ਆਪਣੇ ਘਰ ਦਾ ਨਾਂ ਰੋਸ਼ਨ ਕਰਨ ਵਾਲਾ ਸੀ, ਕਿਉਂਕਿ ਅਸੀਂ ਉਹਦੇ ਨਾਲ ਜ਼ਿੰਦਗੀ ਦਾ ਜੇ ਚੌਥਾ ਹਿੱਸਾ ਵੀ ਲਾਈਏ ਤਾਂ ਅਸੀਂ ਬਤੀਤ ਕੀਤਾ ਹੈ ਜੀ। ਔਰ ਸਾਡਾ ਉਹਨਾਂ ਨਾਲ ਸਾਰਿਆਂ ਨਾਲ ਬੜਾ ਪਿਆਰ ਸੀ। ਸਾਡੇ ਪਿੰਡ ਬਹੁਤ ਦੂਰ ਦੂਰ ਸੀ ਸਾਰਿਆਂ ਦੇ। ਅਸੀਂ ਇਹਦੇ ਘਰ, ਸੁਲੱਖਣ ਸਿੰਘ ਦੇ ਘਰ ਜਾਂ ਬਲਬੀਰ ਸਿੰਘ ਦੇ ਘਰ, ਜਿਹੜੇ ਅਕਸਰ ਹਫ਼ਤੇ 'ਚ ਇੱਕ ਦੋ ਵਾਰੀ ਅਸੀਂ ਇੱਥੇ ਹੀ ਰਹਿੰਦੇ ਹੁੰਦੇ ਸੀ, ਰਾਤ ਸਟੇ ਕਰਦੇ ਹੁੰਦੇ ਸੀ। ਪਰ ਅੱਜ ਸਾਡਾ ਮਤਲਬ ਦੋਸਤ ਨਹੀਂ, ਭਰਾ ਸਾਡੇ ਤੋਂ ਦੂਰ ਚਲ ਗਿਆ। ਵੈਸੇ ਤੇ ਸਾਡਾ ਅੱਜ ਇਸ ਘੜੀ 'ਚ ਬੋਲ ਵੀ ਨਹੀਂ ਹੋ ਰਿਹਾ, ਕਿਉਂਕਿ ਪਰਿਵਾਰ ਨੂੰ ਦਿਲਾਸਾ ਉਹਨੂੰ ਦਿੱਤਾ ਜਾ ਸਕਦਾ ਜੀ ਜਿਹੜਾ ਦੂਰ ਹੋਵੇ, ਆਪਣਿਆਂ ਨੂੰ ਦਿਲਾਸਾ ਨਹੀਂ ਦਿੱਤਾ ਜਾ ਸਕਦਾ। ਇਸ ਕਰਕੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਅਸੀਂ ਸਾਰੇ ਰਲ ਕੇ ਕਿ ਉਹਨਾਂ ਨੂੰ ਚੰਗੀ ਜਗ੍ਹਾ ਆਪਣੇ ਕੋਲ ਦੇਣ ਜਾਂ ਸਾਨੂੰ ਦੁਬਾਰਾ ਉਹ ਇਸੇ ਰੂਪ 'ਚ ਹੀ ਦੇ ਦੇਣ ਕਿਸੇ ਰੂਪ 'ਚ, ਤਾਂ ਜੋ ਅਸੀਂ ਫਿਰ ਉਹਦੇ ਨਾਲ ਰਹਿ ਸਕੀਏ। Thank you ਜੀ।
ਅੱਜ ਸਾਡੇ ਇਲਾਕੇ ਵਾਸਤੇ ਅੱਜ ਦਾ ਬੜਾ ਮੰਦਭਾਗਾ ਦਿਨ ਆ। ਅਸੀਂ ਸਾਰੇ ਹੀ ਅਫਸੋਸ ਦੀ ਲਹਿਰ ਦੇ ਵਿੱਚ ਡੁੱਬੇ ਪਏ ਹਾਂ, ਕਿਉਂਕਿ ਸਾਡੇ ਨਗਰ ਦੇ ਉਹ ਬਹੁਤ ਹੀ ਹੋਣਹਾਰ ਇਨਸਾਨ ਸੁਲੱਖਣ ਸਿੰਘ ਜੀ ਸੰਧੂ DSP ਸਾਹਿਬ ਅੱਜ ਸਾਨੂੰ ਸਾਰਿਆਂ ਨੂੰ ਰੋਂਦੇ ਕੁਰਲਾਉਂਦੇ ਹੋਏ ਛੱਡ ਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਆ। ਉਹਨਾਂ ਦੇ ਜਾਣ ਦੇ ਨਾਲ ਖੇਡ ਜਗਤ ਨੂੰ ਜਾਂ ਸਾਡੇ ਨਗਰ ਨੂੰ ਜਾਂ ਸਾਡੇ ਇਲਾਕੇ ਨੂੰ ਬਹੁਤ ਹੀ ਵੱਡਾ ਘਾਟਾ ਪਿਆ। ਇਸ ਤੋਂ ਪਹਿਲਾਂ ਸਾਡੇ ਨਗਰ ਦੇ ਈਸ਼ਵਰ ਚੰਦਰ ਜੀ, ਜਿਹੜੇ ਐਡੀਸ਼ਨਲ DGP ਸਨ, ਉਹ ਸਾਨੂੰ ਵਿਛੋੜਾ ਦੇ ਗਏ। ਜਿਵੇਂ ਕਿ ਜੇ ਖੇਡ ਜਗਤ ਦੀ ਗੱਲ ਕਰੀਏ, ਰੁਲਕਾ ਕਲਾਂ ਜਿੱਥੇ ਖੇਡਾਂ ਦੇ ਵਿੱਚ ਇੱਕ ਬਹੁਤ ਨਾਮਵਾਰ ਪਿੰਡ ਮੰਨਿਆ ਗਿਆ, ਉਹਦੇ ਵਿੱਚ ਸੁਲੱਖਣ ਵਰਗੇ ਨੌਜਵਾਨਾਂ ਦਾ ਬੜਾ ਵੱਡਾ ਰੋਲ ਆ। ਜਿਵੇਂ ਕਿ ਪਹਿਲਾਂ ਸਾਥੀ ਸਾਡੇ SSP Surjit Singh Sandhu ਜਿਹੜੇ ਫੁੱਟਬਾਲ ਪਲੇਅਰ ਸਨ, ਉਹਨਾਂ ਦੇ ਨਾਲ ਹੀ ਮੇਰੇ ਨਾਲ ਖੜ੍ਹੇ ਮੇਰੇ ਵੱਡੇ ਵੀਰ ਗੁਰਮੇਲ ਸਿੰਘ, ਜਿਨ੍ਹਾਂ ਦਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਰਿਹਾ। ਇੱਦਾਂ ਨਰਿੰਦਰ ਕੁਮਾਰ, ਬਲਵੀਰ ਸਿੰਘ DSP, ਜਿਨ੍ਹਾਂ ਨੇ ਆਪਣੀ ਖੇਡ ਦੇ ਤੌਰ 'ਤੇ ਮਤਲਬ ਨੌਕਰੀਆਂ ਵੀ ਪ੍ਰਾਪਤ ਕੀਤੀਆਂ, ਨਗਰ ਦਾ ਨਾਮ ਉੱਚਾ ਕੀਤਾ। ਅਤੇ ਸੁਲੱਖਣ ਸਿੰਘ ਜਿਹੜਾ ਮਤਲਬ ਹੁਣੇ ਹੀ ਕੁਛ ਦਿਨ ਪਹਿਲਾਂ ਪ੍ਰਮੋਟ ਹੋ ਕੇ DSP ਬਣਿਆ ਅਤੇ ਨਾਮੁਰਾਦ ਬਿਮਾਰੀ ਜਿਹਦੇ ਨਾਲ ਉਹਨਾਂ ਨੂੰ ਬ੍ਰੇਨ ਹੈਮਰੇਜ ਹੋਇਆ ਅਤੇ ਉਸ ਬਿਮਾਰੀ ਦੇ ਦੌਰਾਨ ਉਹ ਸਾਡੇ ਤੋਂ ਵੱਖ ਹੋ ਗਏ। ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਬੜਾ ਦੁੱਖ ਹੈ ਇਸ ਗੱਲ ਦਾ। ਅਸੀਂ ਪਰਿਵਾਰ ਦੇ ਨਾਲ ਪੂਰਾ ਨਗਰ ਦੇ ਵੱਲੋਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਆਸ ਕਰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।